ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਵਾਲੀ ਵੀਡੀਓ ਮੇਰੀ ਬਹੁਤ ਟਾਈਮ ਬਾਅਦ ਮੈਂ ਅਪਲੋਡ ਕੀਤੀ ਹੈ, ਕਿਉਂਕਿ ਮੈਂ ਥੋੜ੍ਹਾ ਜਿਹਾ ਬਿਜ਼ੀ ਸੀ ਤੇ ਹੁਣ ਮੈਂ ਬਿਲਕੁਲ ਫ੍ਰੀ ਹਾਂ ਤੇ ਹੁਣ ਮੇਰੀਆਂ ਲਗਾਤਾਰ ਵੀਡੀਓਜ਼ ਆਉਣਗੀਆਂ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨ ਵਾਲੇ ਹਾਂ ਮੁਸ਼ਕਪ੍ਰੀਤ ਯਾਨੀ ਕਿ Mehakpreet ਬਾਰੇ। ਪਹਿਲਾਂ ਤਾਂ ਜਿਨ੍ਹਾਂ ਨੂੰ ਨਹੀਂ ਪਤਾ, ਇਹ ਹੈ ਕਿ ਮੁਸ਼ਕਪ੍ਰੀਤ ਯਾਨੀ ਕਿ Mehakpreet ਘਰੋਂ ਭੱਜ ਗਈ ਹੈ ਦੁਬਾਰਾ ਫੇਰ, ਹਾਂਜੀ, ਤੇ ਉਹ ਮੋਹਾਲੀ ਰਹਿ ਰਹੀ ਹੈ। ਤੇ ਦੂਜੀ ਗੱਲ ਇਹ ਕਿ 2 ਦਿਨ ਪਹਿਲਾਂ ਹੀ ਇਹਦੇ ਜੋ ਡੈਡੀ ਦੀ ਡੈਥ ਹੋਈ ਹੈ ਤੇ ਇਹਨੂੰ ਬਿਲਕੁਲ ਵੀ ਸ਼ਰਮ ਨਹੀਂ, because ਇਹ ਲਗਾਤਾਰ ਵੀਡੀਓਜ਼ ਪਾਈ ਜਾਂਦੀ ਹੈ। ਇਹਨੂੰ ਭੋਰਾ ਵੀ ਦੁੱਖ ਨਹੀਂ ਹੈਗਾ ਇਹਦੇ ਡੈਡੀ ਦੀ ਡੈਥ ਦਾ।
ਤੋਂ ਬਾਅਦ ਇੱਧਰ ਦੇਖ ਸਕਦੇ ਹੋ, ਖਾਂਦੇ ਆ ਪਰਾਂਠਾ, ਨਾਲ ਪੀਂਦੇ ਆ ਚਾਹ। ਅਚਾਰ ਮਿਲਿਆ ਨਾਲ, ਵੈਸੇ ਅਚਾਰ ਨਹੀਂ ਦੇਣਾ ਉਸ ਦੇ ਉੱਪਰ, ਅਚਾਰ ਬਾਅਦ 'ਚ। ਪਰਾਂਠੇ ਦੇ ਵਿੱਚ ਕੀ ਕੀ ਪਾਇਆ ਹੈ ਆਪਾਂ ਨਾ, ਜਦੋਂ ਰਸੋਈ ਦਾ ਸਮਾਨ ਆ ਗਿਆ ਘਰੇ ਹੀ ਬਣਾਵਾਂਗੇ। ਇੱਕ ਮਿੰਟ। ਹਾਂ, ਬਸ ਆਲੂ, ਪਿਆਜ਼, ਮਿਰਚਾਂ। ਬਟ ਆਲੂ ਨਾ ਇਹਨਾਂ ਨੇ ਦੂਸਰੀ ਤਰ੍ਹਾਂ ਪਾਏ ਹੋਏ ਆ, ਬਿੱਲੀ ਕਸ਼ ਕਰਕੇ ਪਾਏ ਹੋਏ ਆ ਪਰਾਂਠੇ ਦੇ ਵਿੱਚ। ਚਾਹੇ।
ਚਾਹੇ ਜਾਂ ਚਾਹ, ਪਹਿਲਾਂ ਬੋਲਣਾ ਤਾਂ ਸਿੱਖ ਲੈ, ਬਾਅਦ ਵਿੱਚ ਖਾ ਲਈ। ਤੇ ਦੂਜੀ ਗੱਲ ਇਹ ਕਿ ਬੰਦੇ ਦੀ ਉਂਝ ਜੇ ਗੁਆਂਢ 'ਚ ਵੀ ਕਿਸੇ ਡੈਥ ਹੋ ਜੇ ਨਾ, ਤਾਂ ਬੰਦੇ ਨੂੰ ਸ਼ਰਮ ਆਉਂਦੀ ਹੁੰਦੀ ਹੈ। ਕੋਈ ਫੰਕਸ਼ਨ ਵੀ ਅਗਲਾ ਸੋਚਦਾ 100 ਵਾਰੀ ਕਿ ਮੈਂ ਕੋਈ ਪਲੇ ਕਰਾਂ, ਕੋਈ Song ਚਲਾਵਾਂ ਕਿ ਨਾ ਚਲਾਵਾਂ। ਤੇ ਤੇਰੇ ਪਿਓ ਦੀ ਡੈਥ ਹੋਈ, ਤੈਨੂੰ ਇੰਨੀ ਸ਼ਰਮ ਨਹੀਂ ਹੈਗੀ। ਤੂੰ ਮੋਹਾਲੀ ਬੈਠੀ ਹੈ, ਆਪਣੀ ਮਾਂ ਕੋਲੇ ਜਾ, ਉਹਨੂੰ ਥੋੜ੍ਹਾ ਹੌਸਲਾ ਦੇ। ਤੇਰੇ ਕਰਕੇ ਤੇਰੇ ਪਿਓ ਦੀ ਡੈਥ ਹੋਈ ਹੈ, ਤੂੰ ਵੀ ਜਾਣਦੀ ਹੈ। ਤੇ ਦੂਜੇ ਵਾਰੀ ਪਰੌਂਠੇ ਨੱਪੀ ਜਾਨੀ, ਖਾਈ ਜਾਨੀ ਹੈ, ਤੈਨੂੰ ਭੋਰਾ ਸ਼ਰਮ ਨਹੀਂ? ਬੰਦੇ ਦੇ ਘਰ ਤਾਂ ਊਂ ਹੀ ਚੁੱਲ੍ਹਾ ਨਹੀਂ ਬਲਦਾ ਹੁੰਦਾ, ਰੋਟੀ ਨਹੀਂ ਖਾਣਾ ਅੰਦਰ ਲੰਘਦੀ ਹੁੰਦੀ, ਤੇ ਤੇਰੇ ਸਕੇ ਪਿਓ ਦੀ ਡੈਥ ਹੋਈ ਹੈ ਤੇ ਤੂੰ ਇੱਦਾਂ ਕਰਦੀ ਫਿਰਦੀ ਹੈ। ਸ਼ਰਮ ਆਉਣੀ ਚਾਹੀਦੀ ਹੈ Mehakpreet ਤੈਨੂੰ, ਡੁੱਬ ਕੇ ਮਰ ਜਾਣਾ ਚਾਹੀਦਾ।
ਗਾਇਸ, ਆਹ ਵਾਲਾ ਟਾਈਮ ਵੈਸੇ ਕਦੇ ਭੁੱਲੇਗਾ ਨਹੀਂ, ਕਿਉਂਕਿ ਅਸੀਂ ਸਟਾਰਟਿੰਗ ਕੀਤੀ ਹੈ ਐਦਾਂ ਦੇ ਕੱਪ ਤੋਂ। ਦੇਖ ਸਕਦੇ ਹੋ, ਮੈਂ ਆਈ ਹਾਂ ਨਾ ਇੱਥੇ, ਮੇਰੇ ਕੋਲ ਐਦਾਂ ਦੇ ਬਰਤਨ ਨੇ ਬੜੇ ਕੋਈ।
ਇਹ ਟਾਈਮ ਵੈਸੇ ਭੁੱਲਣਾ ਕਿਸੇ ਨੂੰ ਵੀ ਨਹੀਂ, ਨਾ ਤੈਨੂੰ, ਨਾ ਸਾਨੂੰ, ਨਾ ਉਹਨਾਂ ਲੋਕਾਂ ਨੂੰ ਜੋ ਤੈਨੂੰ ਫੋਲੋ ਕਰਦੇ ਨੇ, ਠੀਕ ਹੈ ਨਾ? ਸ਼ਰਮ ਕਰ ਥੋੜ੍ਹੀ ਜਿਹੀ ਤੇ ਅਕਲ ਨੂੰ ਹੱਥ ਮਾਰ ਆਪਣੀ ਨੂੰ।
ਨਾਸ਼ਤਾ ਵੀ ਮੈਂ ਕਰ ਲਿਆ ਹੈ। ਹੁਣ ਫਰੈਸ਼ ਹੋਣ ਦੇ ਲਈ ਮੈਂ ਆਪਣਾ, ਜਿੱਦਾਂ ਕਿ ਤੁਹਾਨੂੰ ਸਟਾਰਟਿੰਗ ਵਿੱਚ ਦੱਸਿਆ ਸੀ, ਪਾਣੀ ਬਹੁਤ ਜ਼ਿਆਦਾ ਠੰਡਾ ਹੈ, ਹਨਾ, ਤਾਂ ਆਪਾਂ ਪਾਣੀ ਨੂੰ ਬਾਲਟੀ ਵਿੱਚ ਭਰ ਲਿਆ। ਜਿੰਨੇ ਕੁ ਪਾਣੀ ਨਾਲ ਆਪਾਂ ਨਹਾਉਣਾ ਹੈ, ਹਨਾ, ਤਾਂ ਉਹ ਪਾਣੀ ਆਪਾਂ ਬਾਹਰ ਜਿਵੇਂ ਧੁੱਪ ਹੈ, ਕੁਝ ਟਾਈਮ ਲਈ, 2-3 ਘੰਟੇ ਲਈ ਉੱਪਰ ਮੈਂ ਰੱਖੂੰਗੀ, ਹਨਾ, ਨਿੱਘਾ ਜਿਹਾ ਹੋ ਜਾਊਗਾ, ਜਿਹਦੇ ਨਾਲ ਆਪਣਾ ਫਰੈਸ਼ ਹੋ ਸਕਾਂ ਮੈਂ, ਹਨਾ। ਤਾਂ ਬਾਲਟੀ ਮੈਂ ਭਰ ਚੁੱਕੀ ਹਾਂ ਠੰਡੇ ਪਾਣੀ ਦੀ, ਤਾਂ ਆਪਾਂ ਉੱਪਰ ਜਾਂਦੇ ਹਾਂ, ਧੁੱਪੇ ਰੱਖ। ਹੇ ਗਾਇਜ਼, ਮਾਰਨਿੰਗ ਪਤਾ ਹੀ ਨਹੀਂ ਲੱਗਾ ਕਿਹੜੇ ਟਾਈਮ 11 ਵੱਜ ਗਏ। ਤਾਂ ਜਦੋਂ ਦੇਖਿਆ 11 ਵਜੇ ਵੀ ਸੀ। ਜਲਦੀ ਜਲਦੀ ਖਾਣਾ ਖੁਣਾ ਖਾਣ ਤੋਂ ਬਾਅਦ ਮੈਂ ਸੋਚਿਆ ਕਿ ਨਹਾਉਂਦੇ ਨੂੰ ਹੁੰਦੇ ਆ, ਵੀਡੀਓ ਇੰਸਟਾਗ੍ਰਾਮ ਤੇ ਮੈਂ ਸ਼ਾਰਟ ਕਰਨਾ, ਆਪਣਾ ਸ਼ੂਟ ਕਰਨੀਆਂ ਸੀਗੀਆਂ, ਹਨਾ, ਤਾਂ ਉਸ ਦੇ ਲਈ ਆਪਣਾ ਨਹਾ ਕੇ ਤਿਆਰ ਹੋਣਾ ਸੀ। ਤਿਆਰ ਵੀ ਮੈਂ ਹੋਈ ਨਹੀਂ ਗੀ, ਬਟ ਪਿਕਸ ਲਈ ਨਾ ਮੈਂ ਸੋਚ ਰਹੀ ਸੀ ਕੋਈ ਅੱਛਾ ਜਿਹਾ ਵਿਊ ਹੋਵੇ, ਹਨਾ, ਤਾਂ ਉਹ ਕਿਤੇ ਬਾਹਰ ਜਾਣਾ ਹੈਗਾ। ਤਾਂ ਫਾਈਨਲ ਪਹਿਲਾਂ ਸਾਰਾ ਰਸੋਈ ਦਾ ਸਮਾਨ ਸਭ ਕੁਝ ਸੈੱਟ ਕਰ ਲਈਏ, ਹਨਾ। ਤਾਂ ਇੱਥੇ ਜਲਦੀ ਜਲਦੀ ਆਈ ਮੈਂ ਉੱਪਰ, ਤਾਂ ਉੱਪਰ ਕੱਪੜੇ ਪਾਏ।
ਸੋ ਹੇ ਗਾਇਜ਼, ਫਾਈਨਲੀ ਟਾਈਮ ਹੈਗਾ ਦੁਪਹਿਰ ਦਾ ਤਕਰੀਬਨ, ਫਾਈਨਲੀ ਟਾਈਮ ਹੈਗਾ ਦੁਪਹਿਰ ਦਾ ਤਕਰੀਬਨ, ਟਾਈਮ ਹੋ ਗਿਆ, 1 ਮਿੰਟ।
1 ਵਜੇ ਦਾ।
ਸੋ ਗਾਇਜ਼, ਦੁਪਹਿਰ ਦਾ ਟਾਈਮ ਹੋ ਗਿਆ, ਤਕਰੀਬਨ 1 ਵੱਜ ਗਏ ਨੇ ਤੇ ਆਪਾਂ ਹੁਣ ਦੁਪਹਿਰ ਦਾ ਨਾਸ਼ਤਾ ਕਰ, ਦੁਪਹਿਰ ਦਾ ਖਾਣਾ ਖਾਂਦੇ ਆ। ਭੁੱਖ ਬਹੁਤ ਲੱਗੀ ਹੋਈ ਹੈ, ਫਰੈਸ਼ ਮੈਂ ਹੋ ਗਈ ਸੀ, ਕੁਝ ਕੱਪੜੇ ਵੀ ਵਾਸ਼ ਕਰ ਲਏ ਸੀ ਤੇ ਚਾਹ ਪੀਂਦੇ ਆ, ਚਾਹ ਦੇ ਨਾਲ ਆਪਣਾ ਪਰਾਂਠੇ ਖਾਂਦੇ ਆ। ਤਾਂ ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹੋ ਫਿਰ।
ਪਹਿਲਾਂ 11 ਵਜੇ ਰੋਟੀ ਖਾਧੀ ਇਹਨੇ, ਹੁਣ ਫੇਰ 1 ਵਜੇ ਖਾਣ ਲੱਗੀ ਹੈ ਪਰਾਂਠੇ। ਇੱਕ ਤਾਂ ਇਹਦੀ ਪੰਜਾਬੀ, ਨਾ ਪੰਜਾਬੀ ਸਮਝ ਆਉਂਦੀ ਨਾ ਹਿੰਦੀ, ਮਿਕਸ ਕਰ ਦਿੰਦੀ ਆ ਦੋਨੋਂ, ਜਾਂ ਤਾਂ ਪੰਜਾਬੀ ਬੋਲ ਲੈ ਜਾਂ ਹਿੰਦੀ ਬੋਲ ਲੈ, ਠੀਕ ਹੈ। ਉੱਤੋਂ ਇੰਨੀ ਤੂੰ ਕਿਹੜੀ ਹੱਡ ਤੋੜ ਮਿਹਨਤ ਕਰ ਲਈ ਜਿਹੜੀ ਤੈਨੂੰ 2 ਘੰਟਿਆਂ ਦੇ ਵਿੱਚ ਭੁੱਖ ਲੱਗ ਗਈ ਹੈ? ਵਿਹਲੜ ਤੂੰ ਹੈਗੀ ਆ ਇੱਥੇ।
ਗਾਇਜ਼, ਤੇ ਇਹ ਗੱਲ ਗਲਤ ਹੈ, ਫਲੈਸ਼ ਤਾਂ ਔਨ ਕਰ ਲੈਂਦੇ ਫਿਰ। ਨਹੀਂ, ਸੋ ਗਾਇਜ਼, ਮੇਰਾ ਹੱਬੀ ਮੈਨੂੰ ਬੜਾ ਤੰਗ ਕਰਦਾ। ਦੇਖੋ, ਰੋਟੀ ਖਾ ਰਹੀ ਸੀ ਨਾ, ਇਹਨੇ ਮੇਰਾ ਸਾਰਾ ਮੂੰਹ ਲਪੇਟਤਾ। ਚਾਹ ਚਾਹ ਦਾ ਕੋਈ ਯਾਦ ਨਹੀਂ ਸਾਨੂੰ ਇੱਕ।
ਇਹਨੂੰ ਘੱਟੋ ਘੱਟ 5 ਦਿਨ ਹੋ ਗਏ ਇੱਥੇ ਮੋਹਾਲੀ ਆਈ ਨੂੰ ਅਤੇ 5 ਦਿਨਾਂ ਤੋਂ ਇਹ ਪਰੌਂਠੇ ਖਾਂਦੀ ਹੈ, ਜਿਹੜੇ ਪਰਾਂਠੇ ਖਾਂਦੀ ਪਈ ਹੈ, ਠੀਕ ਹੈ ਨਾ। ਅਤੇ ਕੀ ਮੈਸੇਜ ਕੀ ਜਾ ਰਿਹਾ ਬੱਚਿਆਂ ਨੂੰ, ਆਪਦੇ ਯੂਥ ਨੂੰ ਕੀ ਮੈਸੇਜ ਆ ਰਿਹਾ? ਕਿ ਉਹ ਲੋਕ ਇਹਦੀ ਵੀਡੀਓਜ਼ ਕੀ ਦੇਖ ਨੇ? ਕਿੰਨੇ ਬੇਵਕੂਫ ਨੇ ਉਹ ਲੋਕ ਜਿਹੜੇ ਇਹਨੂੰ ਸਬਸਕ੍ਰਾਈਬ ਕੀਤਾ ਹੋਇਆ ਇਹਦੇ ਚੈਨਲ ਨੂੰ। ਮੇਰੇ ਅਕੋਰਡਿੰਗ ਤਾਂ ਇਹਨੂੰ ਸਾਰਿਆਂ ਨੂੰ ਇਹਨੂੰ ਅਨਫੋਲੋ ਕਰ ਦੇਣਾ ਚਾਹੀਦਾ, ਅਨਸਬਸਕ੍ਰਾਈਬ ਕਰ ਦੇਣਾ ਚਾਹੀਦਾ। ਆਹ ਇੱਕ ਛੋਟੀ ਜਿਹੀ ਸਟੋਰੀ ਇਹਨੇ ਆਪਣੇ ਇੰਸਟਾਗ੍ਰਾਮ 'ਤੇ ਲਗਾਈ ਹੈ ਆਪਣੇ ਡੈਡੀ ਬਾਰੇ ਕਿ I miss you ਲਿਖ ਕੇ। ਉਸ ਤੋਂ ਬਾਅਦ ਇਹਦੀ ਕੋਈ ਪੋਸਟ ਨਹੀਂ, ਇਹਦੇ ਕੰਟੀਨਿਊਸ ਵਲੋਗ ਆ ਰਹੇ ਆ।
ਹੋ ਕੇ ਵੇ ਮੈਂ ਚੰਗੀ ਆ, ਚੰਗਾ ਕੀਤਾ ਤੂੰ ਮੈਨੂੰ ਕੱਢ ਗਿਆ, ਦਿਲੋਂ ਕੱਢ ਗਿਆ, ਬਣ ਗਿਆ ਮੈਂ ਤੇਰੇ ਹੱਥਾਂ ਤੋਂ ਦੂਰ ਹੋ ਕੇ ਵੇ ਮੈਂ ਚੰਗੀ ਆ, ਤੈਥੋਂ ਦੂਰ ਹੋ ਕੇ, ਤੈਥੋਂ ਦੂਰ ਹੋ ਕੇ ਵੇ ਮੈਂ ਚੰਗੀ ਆ।
ਬਸ ਆਹ ਇੱਕ ਛੋਟੀ ਜਿਹੀ ਪੋਸਟ ਇਹਨੇ ਆਪਣੇ ਇੰਸਟਾਗ੍ਰਾਮ 'ਤੇ ਲਗਾਈ ਹੋਈ ਹੈ, ਉਸ ਤੋਂ ਬਾਅਦ ਇਹਦੀ ਕੋਈ ਪੋਸਟ ਨਹੀਂ ਹੈਗੀ ਇਹਦੇ ਡੈਡ ਦੇ ਰਿਲੇਟਡ। ਅਤੇ ਉੱਤੋਂ Song ਦੇਖ ਲਓ ਕਿੱਦਾਂ ਦਾ ਲਗਾਇਆ।
ਸੋ ਗਾਇਸ, ਇਹ ਵਾਲੀ ਰਸੋਈ ਸੀਗੀ, ਤੁਸੀਂ ਦੇਖ ਸਕਦੇ ਹੋ ਇਹ ਵਾਲੀ ਰਸੋਈ। ਸੋ ਹੇ ਗਾਇਸ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਮੈਂ ਝਾੜੂ ਲਗਾ ਰਹੀ ਸੀਗੀ। ਸੋ ਇਹ ਵਾਲੀ ਰਸੋਈ ਸੀ ਨਿੱਕੀ ਜਿਹੀ ਪਿਆਰੀ ਜਿਹੀ। ਮੈਂ ਗੱਲਾਂ ਕਰ ਰਹੀ ਸੀ, ਮੈਂ ਬੋਲ ਰਹੀ ਸੀ ਕਿ ਇੱਕ ਪੋਚਾ ਵੀ ਚਾਹੀਦਾ ਹੈ ਨਾ, ਤਾਂ ਉਹ ਸਾਰਾ ਸਮਾਨ ਨਾ ਸ਼ੋਪਿੰਗ ਕਰਨੀ ਆ ਥੋੜ੍ਹੇ ਦਿਨ ਬਾਅਦ, ਬਸ ਸ਼ੋਪਿੰਗ ਕਰਦੇ ਆ। ਮੈਂ ਸੋਚ ਰਹੀ ਸੀ ਪਿੰਡੋਂ ਸਮਾਨ ਆ ਰਿਹਾ, ਰਸੋਈ ਦਾ ਸਮਾਨ ਆ ਰਿਹਾ ਆ, ਉਸ ਤੋਂ ਬਾਅਦ ਫਿਰ ਮੈਂ ਆਪਣਾ ਪੋਚਾ ਵਗੈਰਾ ਸਭ ਕੁਛ ਘਰ ਦਾ ਸਮਾਨ ਲੈ ਕੇ ਆਉਣਾ ਆ, ਹੈ ਨਾ। ਤਾਂ ਮੈਂ ਜਲਦੀ ਜਲਦੀ ਲਗਾਇਆ ਝਾੜੂ, ਕਿਉਂਕਿ ਪਿੰਡ ਜਦੋਂ ਹੁੰਦੀ ਸੀ ਮੈਂ ਝਾੜੂ ਦੇ ਨਾਲ ਪੋਚਾ ਲਗਾਉਣਾ, ਡਸਟਿੰਗ ਕਰਨੀ, ਸਾਰਾ ਘਰ ਦਾ ਕੰਮ ਵੀ ਕਰਨਾ, ਹੈ ਨਾ। ਹੌਲੀ ਹੌਲੀ ਕਰਕੇ ਇੱਕ ਵਾਰੀ ਮੈਂ ਇੱਥੇ ਸੈਟਿੰਗ ਕਰ ਲਾਂ, ਉਸ ਤੋਂ ਬਾਅਦ ਜੋਬ ਲੱਗਣਾ ਆ। ਜੋਬ ਲਈ ਵੀ, ਹੈ ਨਾ, ਜੋਬ ਵੈਸੇ ਮੈਂ ਇੱਕ ਹਿਸਾਬ ਦਾ ਮਿਲ ਗਈ ਹੈ, ਹੈ ਨਾ, ਤਾਂ ਲੱਗਣਾ ਹੈਗਾ।
ਉਹ ਮੈਂ ਸੋਚ ਰਹੀ ਹਾਂ ਕਿ ਇੱਕ ਮੰਥ ਇੱਕ ਵਾਰੀ ਘਰ ਦੀ ਸੈਟਿੰਗ ਸਾਰੀ ਹੋ ਜੇ ਆਪਣੀ। ਇਹ ਪਲਾਂਟ ਨਾ ਮੈਂ ਚੇਂਜ ਕਰਨਾ, ਮੈਂ ਇੱਥੇ ਰਹਿਣਾ ਹੀ ਨਹੀਂ ਹੈਗਾ ਗਾ, ਮੈਨੂੰ ਇੱਥੇ ਸੈਟਿੰਗ
ਆਹ ਹੋਮ ਟੂਰ ਦੇਖ ਲਓ ਇਹਦਾ, ਇੱਕ ਕਮਰੇ ਦਾ। ਆਪਣਾ ਘਰ ਛੱਡ ਕੇ ਤੂੰ ਇੱਥੇ ਬੈਠੀ ਹੈ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਅਤੇ ਦੂਜਾ ਉਸ ਮੁੰਡੇ ਨੂੰ ਜੋ ਤੈਨੂੰ ਇੱਥੇ ਲੈ ਕੇ ਬੈਠਾ ਅਤੇ ਜੋ ਆਪਣੀ ਫੈਮਿਲੀ ਨੂੰ ਪਿੱਛੇ ਛੱਡ ਕੇ ਆ ਗਿਆ, ਠੀਕ ਹੈ ਨਾ, ਉਹ ਤਾਂ ਹੈ ਹੀ ਇੱਦਾਂ ਦਾ। ਅਤੇ ਤੂੰ ਉਸ ਤੋਂ ਵੀ ਜ਼ਿਆਦਾ ਟੱਪੀ ਹੋਈ ਹੈ। ਕਹਿੰਦੇ ਆ ਨਾ ਕਿ ਉਹ ਤੋਂ ਉਹਦੀ ਪਿਓ ਹੈ ਤੂੰ ਉਹਦੀ। ਕਿਹੜੇ ਪਲਾਂਟ 'ਚ ਰਹਿਣਾ ਤੂੰ ਜਾ ਕੇ? ਥਰਮਲ ਪਲਾਂਟ 'ਚ ਰਹਿਣਾ ਜਾਂ ਚਲੀ ਜਾ ਢੱਠੇ ਖੂਹ ਜਾ ਸਾਡੇ ਭਾਵੇਂ ਤੂੰ ਅੱਜ ਹੀ ਜਾ।
ਚੇਂਜ ਕਰਨਾ ਹੈ, ਹੈ ਨਾ। ਤਾਂ ਇੱਕ ਮੰਥ ਤਾਂ ਔਖਾ ਸੌਖਾ ਕੱਟਣਾ ਹੀ ਪੈਣਾ ਆ। ਤਾਂ ਓਨਾ ਟਾਈਮ ਆਪਣੇ ਘਰ ਦਾ ਸਮਾਨ ਬਣਾ ਰਹੀ ਹਾਂ ਮੈਂ। ਤਾਂ ਉੱਥੋਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਜਲਦੀ ਜਲਦੀ ਮੈਂ ਝਾੜੂ ਲਗਾਇਆ, ਹੈਂਡ ਵਾਸ਼ ਕੀਤੇ। ਉਸ ਤੋਂ ਬਾਅਦ ਮੈਂ ਹਾਵੀ ਨੂੰ ਕਹਿ ਰਹੀ ਸੀ ਕਿ ਤੁਸੀਂ ਗਾਣੇ ਸੁਣਦੇ ਪਏ ਹੋ, ਮੈਨੂੰ ਵੀ ਦਿਓ, ਇਕੱਲੇ ਇਕੱਲੇ ਸੁਣੀ ਜਾਂਦੇ, ਲੜ ਪਏ ਅਸੀਂ। ਤਾਂ ਉਸ ਤੋਂ ਬਾਅਦ ਲੜਾਈ ਤਾਂ ਬਹੁਤ ਪੈਂਦੀ ਹੈ ਸਾਡੀ, ਪਰ ਇੰਨਾ ਵੀ ਨਹੀਂ ਹੈਗਾ ਗਾ ਕਿ ਜਿਹੜਾ ਅਸੀਂ ਜ਼ਿਆਦਾ ਗੁੱਸਾ ਕਰਦੇ, ਬਸ 2 ਕੁ ਮਿੰਟ ਗੱਲਾਂ ਗੱਲਾਂ ਵਿੱਚ ਫਿਰ ਹੱਸਣ ਲੱਗ ਪੈਂਦੇ ਆ ਨਾ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਆਪਣਾ ਹੈੱਡਫੋਨ ਮੈਂ ਫੜੇ ਅਤੇ ਮੈਂ ਨੱਚਣ ਲੱਗ ਪਈ, ਗਾਣੇ ਸੁਣ ਰਹੀ ਸੀਗੀ, ਇੰਜੋਏ ਕਰ ਰਹੇ ਸੀ ਅਸੀਂ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਬੋਲ ਰਹੀ ਸੀਗੀ ਕਿ ਆਪਣਾ ਜਾਣਾ ਉੱਪਰ ਕੱਪੜੇ ਪਾਉਣ ਜਾਣਾ, ਮੇਰੇ ਨਾਲ ਚੱਲੋ ਤੁਸੀਂ। ਕੱਪੜੇ ਧੋ ਦਿੱਤੇ ਸੀਗੇ ਮੈਂ ਇਹਨਾਂ ਦੇ ਵੀ ਅਤੇ ਮੇਰੇ ਵੀ। ਉਸ ਤੋਂ ਬਾਅਦ ਅਸੀਂ ਜਾਵਾਂ। ਸੋ ਹੇ ਗਾਇਸ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਮੈਂ ਹੱਬੀ ਨਾਲ ਹੱਸ ਰਹੀ ਸੀ, ਅਸੀਂ ਗੱਲਾਂ ਕਰ ਰਹੇ ਸੀ, ਕਿਉਂਕਿ ਇਹ ਹੈੱਡਫੋਨ ਇਕੱਲੇ ਇਹਨਾਂ ਨੇ ਲਗਾਏ ਹੋਏ ਸੀਗੇ ਅਤੇ ਮੈਂ ਇਹਨਾਂ ਨੂੰ ਕਿਹਾ ਮੈਨੂੰ ਵੀ ਤੁਸੀਂ ਦਿਓ। ਉਸ ਤੋਂ ਬਾਅਦ ਮੈਂ ਆਇਲ ਲਗਵਾਉਣਾ ਸੀ, ਦੇਖ ਸਕਦੇ ਹੋ। ਤਾਂ ਮੈਂ ਬੋਲ ਰਹੀ ਸੀ ਕਿ ਉੱਪਰ ਧੁੱਪੇ ਬੈਠ ਜਾਊਂਗੀ, ਹੈ ਨਾ, ਧੁੱਪੇ ਬੈਠਣ ਨੂੰ ਬਹੁਤ ਮਨ ਕਰ ਰਿਹਾ ਸੀ। ਬਾਕੀ ਨਾ ਇੱਕ ਨੈਟਵਰਕ ਪ੍ਰੋਬਲਮ, ਜਿੱਦਾਂ ਮੈਂ ਗੱਲ ਕੀਤੀ ਸੀ ਨੈਟਵਰਕ ਦੀ, ਨੀਚੇ ਨਾ ਰੂਮ ਦੇ ਵਿੱਚ ਇੱਥੇ ਨੈਟਵਰਕ ਇਸ਼ੂ ਕਾਰਨ ਹੀ ਆਪਣਾ ਮੈਂ ਪਲਾਂਟ ਚੇਂਜ ਕਰਨਾ, ਮੇਨ ਪ੍ਰੋਬਲਮ ਹੀ ਇਹ ਆ ਕਿਉਂਕਿ
ਬੰਦਾ ਕਿਤੇ ਸ਼ਿਫਟ ਕਰਦਾ ਨਾ, ਸਭ ਤੋਂ ਪਹਿਲਾਂ ਬੇਸਿਕ ਚੀਜ਼ਾਂ ਲੈਂਦਾ ਘਰ ਦੀਆਂ, ਠੀਕ ਹੈ ਨਾ, ਜਿਵੇਂ ਝਾੜੂ ਪੋਚਾ ਹੋਇਆ। ਇਹ ਤੋਂ ਹਾਲੇ ਇੰਨੇ ਦਿਨ ਹੋ ਗਏ, ਤੈਨੂੰ ਹਫ਼ਤਾ ਹੋਣ ਵਾਲਾ ਘੱਟੋ ਘੱਟ ਘਰੋਂ ਨਿਕਲੀ ਨੂੰ, ਅਤੇ ਹਾਲੇ ਤੱਕ ਇਹ ਤੋਂ ਪੋਚਾ ਨਹੀਂ ਲਿਆ ਗਿਆ, ਠੀਕ ਹੈ ਨਾ। ਜਿਹੜਾ ਬੰਦਾ ਖੁਦ ਹੀ ਗੰਦ ਹੋਵੇ, ਉਹਨੂੰ ਗੰਦਗੀ 'ਚ ਰਹਿਣਾ ਹੀ ਚੰਗਾ ਲੱਗਦਾ, ਠੀਕ ਹੈ ਨਾ। ਤੂੰ ਸਫਾਈ ਕਰ ਸਕਦੀ ਹੈ, ਪਰ ਤੂੰ ਕਰਨਾ ਨਹੀਂ ਚਾਹੁੰਦੀ। ਜੋ ਖੁਦ ਹੀ ਗੰਦਗੀ ਆ, ਉਹਨੇ ਕੀ ਸਫਾਈ ਕਰਨੀ ਹੈ?
ਤਾਂ Diwali ਬਾਰੇ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ, ਬਾਕੀ ਪਤਾ ਨਹੀਂ ਹੈਗਾ Diwali ਬਾਰੇ ਵਲੋਗ ਮੈਂ ਕਿੱਥੇ ਬਣਾਉਣਾ ਹੈਗਾ ਆ, ਤਾਂ ਬਟ ਜ਼ਰੂਰ ਆਏਗਾ। ਹਾਂਜੀ ਗਾਇਸ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਬੜੇ ਹੀ ਐਰੋਪਲੇਨ ਨਿਕਲਦੇ ਆ ਇੱਥੋਂ, ਕੋਲ ਕੋਲੋਂ ਦੀ ਲੰਘਦੇ ਆ ਬਹੁਤ ਸਾਰੇ। ਤਾਂ ਧੁੱਪ ਬਹੁਤ ਪਿਆਰੀ ਸੀਗੀ। ਤਾਂ ਮੈਂ ਸਾਰਾ ਵਲੋਗ ਇੱਥੋਂ ਤੁਸੀਂ ਦੇਖ ਸਕਦੇ ਹੋ, ਕੱਪੜੇ ਮੈਂ ਪਾ ਦਿੱਤੇ ਜਲਦੀ ਜਲਦੀ। ਉਸ ਤੋਂ ਬਾਅਦ ਮੈਂ ਬੋਲ ਰਹੀ ਸੀ, ਮੈਨੂੰ ਨਹੀਂ ਪਤਾ ਮੈਂ ਕੀ ਬੋਲ ਰਹੀ ਸੀਗੀ, ਵਲੋਗ ਦੇ ਵਿੱਚ ਬੋਲ ਰਹੀ ਸੀ, ਪਰ ਮੈਂ ਇੱਥੇ ਹੁਣ ਐਡੀਟਿੰਗ ਸਮੇਂ ਸੋਚਿਆ ਕਿ ਵੋਇਸ ਹੀ ਕਵਰ ਕਰ ਲੈਂਦੀ ਹਾਂ। ਉਸ ਤੋਂ ਬਾਅਦ ਜਲਦੀ ਜਲਦੀ ਕੱਪੜੇ ਪਾਉਣ ਤੋਂ ਬਾਅਦ ਮੈਂ ਨੀਚੇ ਆਈ। ਨੀਚੇ ਆਉਣ ਸਮੇਂ ਮੈਨੂੰ ਬਹੁਤ ਜ਼ਿਆਦਾ ਨੀਂਦ ਆ ਰਹੀ ਸੀ ਫਿਰ, ਕਿਉਂਕਿ ਇਹ ਟਾਈਮ ਤਕਰੀਬਨ ਹੈਗਾ ਸੀ 3 ਤੋਂ ਨੀਚੇ ਸੀਗਾ ਟਾਈਮ, ਆਪਣਾ 4 ਕੁ ਵਜੇ ਦਾ ਸੀ ਤਕਰੀਬਨ ਟਾਈਮ, ਤਾਂ ਨੀਂਦ ਆ ਰਹੀ ਸੀਗੀ, ਹੈ ਨਾ। ਤਾਂ ਵਲੌਗ ਦੇਖੋ ਤੁਹਾਡੇ ਲਈ 10 ਕੁ ਮਿੰਟਾਂ ਦਾ ਆ ਦੇਖਣ ਨੂੰ, ਹੈ ਨਾ। ਤਾਂ ਮਤਲਬ ਕਿ ਇਸ ਦੇ ਲਈ ਮੈਨੂੰ ਪੂਰਾ ਦਿਨ ਲੱਗ ਜਾਂਦਾ ਵਲੌਗ ਸ਼ੂਟ ਕਰਨ ਦੇ ਲਈ। ਤਾਂ ਜਲਦੀ ਜਲਦੀ ਉਸ ਤੋਂ ਬਾਅਦ ਮੈਂ ਲਗਵਾਇਆ ਇਹਨਾਂ ਤੋਂ ਤੇਲ, ਉਸ ਤੋਂ ਬਾਅਦ ਮੈਂ ਸੌ ਗਈ, ਮੈਨੂੰ ਨੀਂਦ ਆ ਗਈ ਸੀ। ਇਹਨਾਂ ਨੇ ਮੇਰਾ ਬਣਾਇਆ ਵਲੌਗ। ਸੋ ਗਾਇਸ, ਨੈਕਸਟ ਵਲੌਗ ਦੇਖਣ ਦੇ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਮੇਰਾ ਹਰ ਇੱਕ ਆਉਣ ਵਾਲਾ ਤੁਸੀਂ ਵਲੌਗ ਦੇਖ ਸਕੋ। ਬਾਕੀ Diwali ਦਾ ਵਲੌਗ ਆਪਣਾ ਜ਼ਰੂਰ ਆਏਗਾ, ਮੈਂ ਸਾਰਾ ਤੁਹਾਡੇ ਨਾਲ ਸ਼ੇਅਰ ਕਰੂੰਗੀ, ਆਉਣ ਵਾਲੇ ਵਲੌਗ ਵੀ ਸ਼ੇਅਰ ਕਰੂੰਗੀ, ਹੈ ਨਾ। ਤਾਂ ਇੱਕ ਨਾ ਆਪਣਾ ਛੋਟਾ ਜਿਹਾ ਬਲਬ ਸੀਗਾ ਜਿਹਦੇ ਕਰਕੇ ਫਲੈਸ਼ ਵਗੈਰਾ ਨਹੀਂ ਸਹੀ ਆ ਰਹੀ ਸੀ, ਥੋੜ੍ਹੀ ਥੋੜ੍ਹੀ ਰਾਤ ਹੋ ਰਹੀ ਸੀਗੀ, ਹੈ ਨਾ। ਤਾਂ ਉਸ ਹਿਸਾਬ ਨਾਲ ਫਿਰ ਮੈਂ ਆਪਣਾ ਫੋਨ ਦੀ ਟੋਰਚ ਜਗਾਈ, ਇੱਥੇ ਮੈਂ ਸੌਂ ਗਈ ਸੀ। ਸੋ ਗਾਇਜ਼, ਮੈਂ ਤਾਂ ਸੌ ਗਈ ਸੀਗੀ ਉਸ ਟਾਈਮ। ਫਿਰ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਵਿੱਚ। Okay guys, bye. Channel
ਨਾ ਤੇਰੀ ਕਿਹੜੀ Diwali? ਮਾਂ ਤੇਰੀ ਵਿਧਵਾ ਹੋ ਗਈ ਤੇ ਤੂੰ Diwali ਮਨਾਉਂਦੀ ਫਿਰਦੀ ਆ। ਸ਼ਰਮ ਕਰ ਥੋੜ੍ਹੀ ਜਿਹੀ, ਠੀਕ ਹੈ ਨਾ? ਤੇ ਇੱਥੇ ਹੀ ਆਪਾਂ ਆਪਣੀ ਵੀਡੀਓ the and ਕਰਦੇ ਹਾਂ ਤੇ ਮੇਰੀ ਹੋਰ ਵੀਡੀਓਜ਼ ਅਪਲੋਡ ਹੁੰਦੀਆਂ ਰਹਿਣਗੀਆਂ ਟਾਈਮ ਟੂ ਟਾਈਮ। ਪਲੀਜ਼ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਮੇਰੀ ਵੀਡੀਓ ਨੂੰ like ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰੋ ਆਪਣੇ ਫਰੈਂਡਸ ਨਾਲ। ਫਿਰ ਮਿਲਦੇ ਹਾਂ। Till then, thank you all, bye bye.